ਸੁੱਚਿਓ ਸੁੱਚਿਓ ਗੁਰੂ ਗੋਬਿੰਦ ਸਿੰਘ, ਕੌਣ ਸੀ ਬੱਚਿਓ ਗੁਰੂ ਗੋਬਿੰਦ ਸਿੰਘ? ਪਟਨੇ ਵਿੱਚ ਅਵਤਾਰ ਧਾਰਿਆ, ਧਰਮ ਵਾਸਤੇ ਬਾਪ ਵਾਰਿਆ, ਮਾਤਾ ਵਾਰੀ ਬੱਚੇ ਵਾਰੇ, ਪਿੱਛੋਂ ਆਪਣਾ ਆਪ ਵਾਰਿਆ। ਉਹ ਸੀ ਬੱਚਿਓ ਗੁਰੂ ਗੋਬਿੰਦ ਸਿੰਘ। ਸੁੱਚਿਓ ਸੁੱਚਿਓ ਗੁਰੂ ਗੋਬਿੰਦ ਸਿੰਘ। ਦੀਨ ਧਰਮ ਦੀ ਸ਼ਾਨ ਵਾਸਤੇ, ਇਨਸਾਨੀ ਈਮਾਨ ਵਾਸਤੇ, ਰਹੇ ਜੂਝਦੇ ਸਾਰੀ ਉਮਰਾਂ ਸਿੱਖ ਪੰਥ ਦੀ ਸ਼ਾਨ ਵਾਸਤੇ। ਉਹ ਸੀ ਬੱਚਿਓ ਗੁਰੂ ਗੋਬਿੰਦ ਸਿੰਘ। ਸੁੱਚਿਓ ਸੁੱਚਿਓ ਗੁਰੂ ਗੋਬਿੰਦ ਸਿੰਘ। ਅਣਖ ਦਾ ਜਜ਼ਬਾ ਜਿਹਨੇ ਜਗਾਇਆ, ਗਿੱਦੜਾਂ ਨੂੰ ਵੀ ਸ਼ੇਰ ਬਣਾਇਆ, ਸਿਰ ਲੈ ਕੇ ਜਿਸ ਅੰਮ੍ਰਿਤ ਦਿੱਤਾ, ਨੀਚਾਂ ਨੂੰ ਸਰਦਾਰ ਕਹਾਇਆ। ਉਹ ਸੀ ਬੱਚਿਓ ਗੁਰੂ ਗੋਬਿੰਦ ਸਿੰਘ। ਸੁੱਚਿਓ ਸੁੱਚਿਓ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।